ਕੱਲਾ ਫੂਸ ਫੂਸ ਫੂਕ ਕੇ ਨਾ ਬੰਦਿਆਂ ਨੇ। ਆਹ ਟਰੈਕਟਰ ਚੱਲ ਰਿਹਾ। ਇਹ 'ਚ ਆਪਾਂ 327 ਬੀਜ ਰਹੇ ਹਾਂਗੇ ਕਣਕ। ਤੁਹਾਨੂੰ ਹੋਰ ਵੀ ਅੱਜ ਸਾਰਾ ਬਲੌਗ ਬਣਾਵਾਂਗੇ ਆਪਾਂ ਪੂਰਾ ਕਣਕ ਦਾ, ਤੇ ਤੁਹਾਨੂੰ ਕੱਲੀ ਕੱਲੀ ਚੀਜ਼ ਦੱਸਾਂਗੇ ਜਿਹੜੀ ਕਣਕ ਤੇ ਰੇਹ ਸਪਰੇਅ ਕਰਾਂਗੇ ਆਪਾਂ। ਉਹ ਦੇਖੋ ਸੂਰਜ ਇੰਨਾ ਅੱਗੇ ਆਇਆ, ਹਜੇ ਸਵੇਰਾ ਹੋ ਹੀ ਰਿਹਾ। ਤੇ ਆਪਾਂ ਕਣਕ ਦੇ ਬਾਰੇ ਪ੍ਰੋਪਰ ਖੇਤੀਬਾੜੀ ਨਾਲ ਜਾਣਕਾਰੀ ਦੇਵਾਂਗੇ ਵੀ ਖੇਤੀਬਾੜੀ 'ਚ ਕਿਹੜੇ ਟਾਈਮ ਕਿਹੜੀ ਸਪਰੇਅ ਕਰਨੀ, ਕਿਹੜੇ ਟਾਈਮ ਕਿਹੜੀ। ਜੁੜੇ ਰਹੋ ਚੈਨਲ ਨਾਲ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਲਾਈਕ ਕਰਿਆ ਕਰੋ। ਨਾਲ ਆਪਾਂ ਪੰਜਾਬ ਦੇ ਮੁੱਦਿਆਂ ਦੀ ਵੀ ਰੱਖਿਆ ਕਰਾਂਗੇ ਵੀਡੀਓ, ਜਿਹੜੇ ਚੱਲਦੇ ਹੋਣਗੇ ਪੰਜਾਬ ਦੇ ਮੁੱਦੇ। ਇੱਧਰ ਹਜੇ ਕਰਚੇ ਫੂਕਣ ਵਾਲੇ ਪਏ ਨੇ, ਇਹ ਅੱਜ ਸ਼ਾਮ ਨੂੰ ਦੇਖਦੇ ਆਂਗੇ, ਕੱਲਾ ਫੂਸ ਫੂਸ ਫੂਕਦੇ ਆਂਗੇ, ਗੱਠਾਂ ਦੇ ਤਾਂ ਆਉਂਦੇ ਨਹੀਂਗੇ। ਘੇਰਾ ਵੀ 327 ਦਾ ਬੀਜਿਆ, ਉਹ ਹੇਠਲਾ ਘੇਰਾ ਵੀ ਜਿੱਧਰੋਂ ਅੱਗੇ ਜੀ ਚੱਲ ਰਹੀ ਆ, ਉਦੋਂ ਹੇਠਲੇ ਕਿਆਰੇ ਵੀ 322 ਦੇ ਬੀਜੇ ਹੈਗੇ। ਤੇ ਇੱਧਰ ਆਪਾਂ 222 ਤੇ 187 ਦਾ ਵੀ ਪਾ ਰਹੇ ਹਾਂਗੇ, 222 ਤੇ 187 ਖੜੇ ਕਰਚਿਆਂ 'ਚ। ਇਹਦੂ ਉੱਪਰਲੇ ਵਾਹਣ 'ਚ ਵੀ 222 ਤੇ 187 ਕਰਾਂਗੇ। ਅੱਜ ਜਦੋਂ ਆਪਾਂ ਜਿਹੜਾ ਇਸ ਬਾਰੇ ਪ੍ਰੋਪਰ ਜਾਣਕਾਰੀ ਦੇਵਾਂਗੇ, ਕਣਕ ਦੇ ਹਰੇ ਹੋਣ ਨੂੰ ਕੈ ਦਿਨ ਲੱਗਦੇ ਆ, ਕਿੰਨੇ ਟਾਈਮ ਤੇ ਕਿਹੜੀ ਰੇਹ ਸਪਰੇਅ ਕਰਨਾ, ਕਿਹੜਾ ਉਹ ਕਰਨਾ, ਸਾਰਾ ਆਪਾਂ ਪੂਰਾ ਤੁਹਾਨੂੰ ਡਿਟੇਲ 'ਚ ਦੱਸਾਂਗੇ ਵੀ ਕਦੋਂ ਕੀ ਕੀ ਕਰਨਾ। ਇਹ 'ਚ ਆਪਣਾ ਵੀ ਹੈਗਾ 327। ਆਹ ਖੂੰਜਾ ਇੱਥੋਂ ਲੈ ਕੇ ਉਹ ਉੱਥੇ ਤੱਕ ਗੁੱਡਿਆ। ਤੇ ਇੱਧਰ ਦੇਖੋ, ਸਾਰੀ ਬੀਜੀ ਗਈ ਹੈ ਤੇ ਉਧਰ ਰਹਿੰਦੀ ਹੈ ਹਜੇ ਬੀਜਣ। ਆਹ ਖੂੰਜਾ ਗੁੱਡ ਕੇ ਇੱਥੇ ਤੱਕ ਲਾਇਆ ਹੋਇਆ। ਇਹ 'ਚ ਜਿਹੜੀ ਆਹ ਵੱਟ ਪਾਈ ਹੋਈ ਆ, ਇਹ ਵੱਟ ਤਾਂ ਪਾਈ ਆਪਾਂ ਨੇ ਕੋਠੀਆਂ ਲਵੇ, ਕਿਉਂਕਿ ਉਹ ਆ ਇਹ ਆਪਣਾ ਇਹ ਖੂੰਜੇ ਵੀ ਲਾਏ ਨੇਗੇ। ਤੇ ਇਹ ਵੱਟ ਤਾਂ ਪਾਈ, ਉਹ ਲਾਸਟ ਤੇ ਆਪਣਾ ਕਿਆਰਾ ਇੱਕ ਖੜੇ ਕਰਚਿਆਂ 'ਚ ਬੀਜੀ ਆਪਾਂ ਨੇ ਬਿਨਾਂ ਫੂਸ ਨੂੰ ਅੱਗ। ਖੂੰਜਾ ਕਿੰਨੀ ਦੂਰ ਤੱਕ ਆ ਕੇ ਰਲਦਾ। ਤੇ ਇੱਧਰਲਾ ਆਪਣਾ ਵਾਹਣ ਆ ਜਿਹੜਾ ਉਹ ਸਾਰਾ ਬੀਜਿਆ ਗਿਆ, ਵੱਟ ਪਾਈ ਹੋਈ ਆ। ਤੇ ਇਹ ਛੋਟਾ ਜਿਹਾ ਕਿਆਰਾ ਅੱਡ ਕੀਤਾ ਕਿਉਂਕਿ ਇਹ ਚੋਂ ਗਾਹਾਂ ਉਹ ਉੱਥੇ ਪਾਣੀ ਜਾਂਦਾ। ਵੀ ਆ ਆਪਾਂ ਨੇ 9 ਕਿਲੋ ਵਿੱਘੇ ਦਾ ਪਾਇਆ, ਬਾਕੀ ਹੋਈ ਤਾਂ ਦੇਖਾਂਗੇ ਵੀ ਹਰੀ ਕਿੰਨੀ ਕੁ ਹੁੰਦੀ ਆ। 9 ਕਿਲੋ ਵਿੱਘੇ ਦਾ ਵੀ ਪਾਇਆ, ਸੁਪਰ ਸੀਡਰ ਨਾਲ ਬਿਜਾਈ ਹੋਈ ਆ ਸਾਰੀ। ਸਾਰੇ ਖੂੰਜੇ ਰਲਾ ਤੇ ਵੱਟਾਂ ਦੇ ਸਿਰੇ ਲਾ ਰਹੇ ਹੈਗੇ ਅੱਜ। ਅੱਜ ਕਣਕ ਨੂੰ ਬੀਜੀ ਨੂੰ ਤੀਜਾ ਦਿਨ, ਤੀਜੇ ਦਿਨ ਵੱਟਾਂ ਪਾਈਆਂ ਨੇ, ਸਵੇਰੇ ਪਾ ਕੇ ਹਟਾਂਗੇ। ਤੇ ਦੂਜੀ ਕਣਕ ਦੀ ਬਿਜਾਈ ਚੱਲ ਰਹੀ ਹੈ। ਆਹ ਆ ਗਈ ਆਪਣੀ ਮੋਟਰ, ਉਹ ਪਾਲਕ ਪੂਲਕ ਲਾਇਆ ਹੋਇਆ। ਤੇ ਆਹ ਦੇਖੋ ਕਿ ਜਿਹੜੀਆਂ ਗੱਠਾਂ ਬਣਾਈਆਂ ਨੇ, ਉਹ ਭਈ ਇੱਕ ਗੱਠ ਰੱਖੀ ਬੈਠਣ ਨੂੰ। ਆਹ ਖੂੰਜਾ ਜਿਹੜਾ ਇਹ ਵੀ ਗੁੱਡਿਆ ਗਿਆ ਸਮਾਰ ਕੇ, ਉਹ ਵੱਟ ਲਾਈ ਆ, ਆਹ ਵੱਟ ਪਾਤੀ। ਇਹ ਫਿਰ ਆਹ ਮੋਟਰ ਤੋਂ ਨਾਲ ਤਾਂ ਆਹ ਪਾਈਪ ਰੱਖਿਆ ਹੋਇਆ, ਇਹਦੇ ਵਿੱਚ ਹੀ ਰਮ ਜੂ। ਇੱਕ ਨੱਕਾ ਉਧਰ, ਉਧਰੋਂ ਵੀ ਰਮ ਜੂ। ਇਹਨੂੰ ਅੱਜ ਦੂਜਾ ਦਿਨ ਆ ਬੀਜੀ ਨੂੰ। ਸਾਰੀਆਂ ਵੱਟਾਂ ਖਿੱਚਦੀਆਂ ਜਿਹੜੀਆਂ 4 ਕੁ ਕਿੱਲੇ ਬੀਜਣ ਰਹਿ ਗਏ। ਇਹ 'ਚ ਵੀ 327 ਆ ਮੋਟਰ ਲਵੇ ਵਾਲੇ 'ਚ।
ਜਮਾਂ ਨਾ ਜ਼ਿਆਦਾ ਗਿੱਲਾ, ਨਾ ਜ਼ਿਆਦਾ ਸੁੱਕਾ, ਐਂ ਲਾ ਲਓ 70 ਜਿੰਨਾ ਬਰੀਕ ਹੋਇਆ ਪਿਆ ਸੁਪਰ ਸੀਡਰ ਨਾਲ। ਆਹ ਦੇਖੋ, ਤੁਹਾਨੂੰ ਇਹ ਵੀ ਹੋਊਗਾ ਬਿਜਾਈ ਦੇਖੋ, ਇੱਕ ਨੰਬਰ ਹੋਈ ਪਈ ਆ। ਪਿੰਡ ਦਾ ਮਿੱਤਰ ਪਿਆਰੀ ਚੀਜ਼ ਚੱਲਿਆ ਆਪਣਾ। ਬਿਜਾਈ ਆਪਾਂ ਕਰਾਈ ਸਾਰੀ। ਤੇ ਉਹ ਦੇਖੋ, ਅੱਜ ਉਹਦਾ ਵਿਚਾਰੇ ਦਾ ਟਰੈਕਟਰ ਖਰਾਬ ਹੋ ਗਿਆ, ਸੁਪਰ ਸੀਡਰ ਵਿਚਾਰਾ ਕੱਢ ਗਿਆ ਉਹ। ਤੇ ਜਿੱਥੇ ਉਹ ਸੁਪਰ ਸੀਡਰ ਖੜਾ ਉੱਪਰਲੇ ਕਿਆਰੇ 'ਚ ਇਹ ਨਾ, ਉਹ 'ਚ ਆਪਾਂ ਬੀਜੀ ਆ 222 ਤੇ 187 ਵੀ, 222 ਤੇ 187 ਬੀਜਿਆ ਉਹ 'ਚ। ਉੱਧਰ ਅੱਗੇ 222 ਤੇ 187 ਬੀਜਾਂਗੇ ਸਾਰਾ, ਬੀਜੀ ਤੋਂ ਬਾਅਦ ਤੁਹਾਨੂੰ ਦੱਸਾਂਗੇ। ਅੱਜ ਤਰੀਕ ਹੈਗੀ ਆ 5 ਨਵੰਬਰ, 5 ਨਵੰਬਰ ਤੇ ਚੱਲ ਰਹੀ ਆ। ਤੇ 4, 3 ਤਰੀਕ ਤੋਂ ਸਟਾਰਟ ਕੀਤੀ ਦੀ ਬਿਜਾਈ। ਇਹ ਵੀ ਖੜੇ ਕਰਕੇ ਆਉਂਦੀ ਆ ਬਿਜਾਈ ਕੀਤੀ। ਉਹ ਫਿਰ ਆਪਣਾ ਚਲੋ ਮਿਲਦੇ ਹਾਂ ਅੱਗੇ, ਸਾਰੀ ਚੀਜ਼ ਤੇ ਵਲੌਗ ਪਾਵਾਂਗੇ ਆਪਾਂ। ਆਹ ਖੱਤੇ 'ਚ ਵੀ 327 ਆ, 2 ਇੰਚ ਕੋਠੀਆਂ ਲਵੇ ਜਿਹੜਾ, ਇਹ ਖੱਤਿਆਂ 'ਚ 327 ਬੀਜੀ ਹੋਈ ਆ ਆਪਣੀ। ਤੇ ਇੱਕ ਵੱਟ ਆਪਾਂ ਨੇ ਆਹ ਪਾ ਦਿੱਤੀ, ਕਿਉਂਕਿ ਜਿਹੜਾ ਉਹ ਪਿੱਛੇ ਕਿਆਰਾ, ਉਹ 'ਚ ਪਾਣੀ ਜਾਂਦਾ ਜਦੋਂ, ਫਿਰ ਆਹ ਵੱਟ ਵੀ ਆਪਣਾ ਉਹ ਸਾਹਮਣੇ ਵਾਲੀ ਵੱਟ ਤੇ ਨਾ ਪੈਪ ਲਾਇਆ ਹੋਇਆ, ਉਧਰੋਂ ਜਾਂਦਾ। ਆਹ ਖੂੰਜੇ ਸਾਰੇ ਕਹੀ ਨਾਲ ਲਾ ਕੇ ਦਿਖਾਉਣੇ ਵੀ ਕਿੰਨਾ ਮੁੱਲ ਕਿੰਨਾ ਲਾਇਆ। ਤੇ ਇੱਧਰ ਵੀ ਹਜੇ ਆਪਣੀ ਬੀਜਣ ਵਾਲੀ ਰਹਿ ਗਈ। ਇਹ ਬੀਜਦੇ ਆ, ਅੱਜ ਬੀਜਣ ਲੱਗੇ ਸੀ। ਤੁਹਾਨੂੰ ਦੱਸਿਆ ਵੀ ਟਰੈਕਟਰ ਦਾ ਪੈਪ ਜਿਹਾ ਪਾੜ ਗਿਆ, ਟਰੈਕਟਰ ਉਹ ਲੋਟ ਕਰਾਉਣੀ ਆ। ਆਹ ਦੇਖੋ ਖੂੰਜਾ ਏਡੀ ਦੂਰ ਤੱਕ ਆ ਕੇ ਰਲਦਾ। ਆਹ ਦੇਖੋ ਖੂੰਜਾ ਕਿੰਨੀ ਦੂਰ ਤੱਕ ਆ ਕੇ ਰਲਦਾ। ਆਹ ਖੱਤਿਆਂ 'ਚ ਆਪਾਂ 222, 826 ਤੇ 127 ਬੀਜ ਬੀਜ ਰਹੇ ਹੈਗੇ। ਤੇ ਇਹ 'ਚ ਆਪਾਂ 222, 187 ਤੇ 826 ਤਿੰਨੇ ਬੀਜ ਮਿਕਸ ਕਰਕੇ ਬੀਜ ਰਹੇ ਹਾਂ। ਇਹ ਖੱਤੇ ਨੂੰ ਥੋੜ੍ਹੀ ਜਿਹੀ ਰਾਤ ਜ਼ਿਆਦਾ ਹੋ ਗਈ, ਰਾਤ ਨੂੰ 10, 11 ਵੱਜ ਚੁੱਕੇ ਨੇ। ਰਾਤ ਨੂੰ ਚੱਲ ਰਹੀ ਹੈ ਬਿਜਾਈ ਆਪਣੀ। ਆਹ ਉਹ ਆ ਗਿਆ ਆਪਣੇ ਸਾਹਮਣੇ ਘਰ, ਘਰਾਂ ਦੇ ਨਾਲ ਉੱਪਰਲਾ ਖੱਤਾ ਜਿਹੜਾ, ਇਹ 'ਚ ਆਪਾਂ ਬੀਜ ਰਹੇ ਹਾਂ। ਇਹ 'ਚ ਵੀ ਹੈਗਾ ਜਿਹੜਾ 222, 187 ਬੀਜ ਹੈਗਾ, 222, 187। ਜਿਹੜਾ ਜੱਟ ਨੂੰ ਲਾਈਟਲੀ ਲੈਂਦੇ ਆ, ਰਾਤ ਨੂੰ ਦੇਖ ਲਓ, ਨਾ ਇੱਥੇ ਕੋਈ ਸੱਪ ਦੀਂਹਦਾ, ਨਾ ਸਲੂੰਗੀ ਦੀਂਹਦੀ ਆ, ਕੁਛ ਵੀ ਨਿਕਲ ਸਕਦਾ, ਕੁਛ ਵੀ ਲੱਗ ਸਕਦਾ। ਜੱਟ ਦੀ ਜਿਹੜੀ ਕਮਾਈ ਆ, ਇਹ ਬਹੁਤ ਔਖੀ ਆ। ਸਾਨੂੰ ਵੇਸਟ ਨਾ ਸਮਝਿਆ ਕਰੋ, ਅਸੀਂ ਵੀ ਤੁਹਾਡੇ ਭੈਣ ਭਰਾ ਹੈਗੇ। ਜੇ ਸਾਡੇ ਹੱਕ ਨਹੀਂ ਮਿਲਣਗੇ, ਅਸੀਂ ਕਿੱਧਰ ਜਾਵਾਂਗੇ? ਐਤਕੀਂ ਮੰਡੀਆਂ 'ਚ ਬਹੁਤ ਬਦੀਨ ਹੋਏ ਹੈਗੇ, ਅੱਗੇ ਦਾ ਪਤਾ ਨਹੀਂ ਕੀ ਕਰਨਾ ਸਰਕਾਰਾਂ ਨੇ। ਪੰਜਵਾਂ ਦਿਨ ਅੱਜ ਆਪਾਂ ਲਾ ਰਹੇ ਹਾਂ, ਵੱਟਾਂ ਚਾੜ੍ਹ ਰਹੇ ਹਾਂ, ਨਾਲ ਥਾਪੜ ਥਪੜਾਈਆ ਵੱਟਾਂ ਦਾ ਚੱਲ ਰਿਹਾ।
ਇੱਕ ਆ ਤਾਇਆ, ਇੱਕ ਮੈਂ ਆ। ਇਹ ਬੰਦਾ ਕੀਤਾ ਆਪਾਂ ਨੇ ਪਿੰਡ ਚੋਂ ਲਿਹਾਜੀ ਪੁਰਾਣਾ, ਉਹ ਆਪਣੇ ਸਾਹਮਣੇ ਰਿਹਾਇਸ਼ ਆ ਗਈ। ਕਣਕ ਦੀ ਬਿਜਾਈ ਹੈ ਜਿਹੜੀ ਉਹ ਪੂਰੀ ਹੋ ਚੁੱਕੀ ਆ। ਇਹ 'ਚ 327 ਆ ਵੀ ਤੁਹਾਨੂੰ ਝਾੜ ਵੀ ਦੱਸਾਂਗੇ, ਕੀ ਕੁਛ ਪੈਣਾ ਇਹਨਾਂ 'ਚ ਉਹ ਵੀ ਦੱਸਾਂਗੇ, ਸਾਰਾ ਕੁਛ ਦੱਸਾਂਗੇ ਤੁਹਾਨੂੰ, ਤੁਹਾਡੇ ਨਾਲ ਸ਼ੇਅਰ ਕਰਦੇ ਰਹਾਂਗੇ। ਤਾਂ ਪਾਈਆਂ ਨੇ ਇਹਨਾਂ ਦੀਆਂ ਜਿਹੜੀਆਂ ਖਾਂਤਾਂ ਨੇ, ਆਹ ਟੋਏ ਨੇ ਦੇਖੋ, ਪੈਰ ਪੈ ਰਿਹਾ ਟੋਏ ਦੇ ਵਿੱਚ ਪੂਰਾ, ਫੇਰ ਬਰਾਬਰ ਆ ਰਿਹਾ। ਇਹ 'ਚ ਮਿੱਟੀ ਪਾ ਕੇ ਇਹਨੂੰ ਬਰਾਬਰ ਕਰਾਂਗੇ। ਨਾਲੇ ਇੱਥੇ ਜਿਹੜਾ ਖੁੱਡ ਦਬਿਆ ਹੋਇਆ ਉਹ ਜੀ ਸਾਰੀਆਂ ਵੱਟਾਂ ਤੇ ਐਂ ਕਰਨਾ ਥਾਪੜ ਕੇ, ਉਦੋਂ ਬਾਅਦ ਆਹ ਖਾਂਤਾਂ ਮਾਰਨੀਆਂ ਨੇ ਜਿੰਨੀਆਂ ਹੈਗੀਆਂ। ਥੱਲੀ ਥਾਂ ਜਿਹੜਾ ਇਹਨੂੰ ਪੂਰਾ ਕਰਨਾ, ਮਾਰਨਾ ਇਹਨੂੰ ਖਾਂਤਾਂ ਨੂੰ। ਉਹ ਦੇਖੋ ਤਾਇਆ ਵੀ ਖਾਂਤਾਂ ਮਾਰਦਾ ਆਉਂਦਾ, ਬਜ਼ੁਰਗ ਹੋ ਗਿਆ ਵਿਚਾਰਾ।